ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਆਪਣੇ ਘਰ ਕਾਰੋਬਾਰ ਦੀ ਬਰਕਤ ਨੂੰ ਵਧਾਉਣ ਦੇ, ਘਰ ਦੀ ਸੁੱਖ ਸ਼ਾਂਤੀ ਨੂੰ ਵਧਾਉਣ ਦੇ ਨੁਕਤਿਆਂ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਜੀ। ਕਿਉਂਕਿ ਆਪਾਂ ਅਕਸਰ ਕਈ ਵਾਰ ਕੁਝ ਲੋਕਾਂ ਨੂੰ ਦੇਖਦੇ ਹਾਂ ਕਿ ਉਹ ਆਪਣੇ ਘਰ ਕਾਰੋਬਾਰ ਦੀ ਬਰਕਤ ਅਤੇ ਸੁੱਖ ਸ਼ਾਂਤੀ ਨੂੰ ਲੈ ਕੇ ਬੜੇ ਚਿੰਤਾ ਦੇ ਵਿੱਚ ਰਹਿੰਦੇ ਹਨ ਅਤੇ ਆਪਣੇ ਕਾਰੋਬਾਰ ਦੀ ਬਰਕਤ ਨੂੰ ਵਧਾਉਣ ਦੇ ਲਈ, ਘਰ ਦੀ ਸੁੱਖ ਸ਼ਾਂਤੀ ਨੂੰ ਵਧਾਉਣ ਦੇ ਲਈ ਕਈ ਯਤਨ ਵੀ ਕਰਦੇ ਹਨ। ਸੰਗਤ ਜੀ, ਕੁਝ ਲੋਕ ਤਾਂ ਪੈਸਾ ਖਰਚ ਕੇ ਪੈਸਾ ਵਧਾਉਣ ਦੇ ਨੁਕਤੇ, ਟੂਣੇ ਟੋਟਕੇ ਅਤੇ ਉਪਾਅ ਕਰਦੇ ਹਨ। ਕਹਿੰਦੇ ਹਨ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਘਰ ਦੇ ਵਿੱਚ ਪੈਸਾ ਬਰਕਤ ਆ ਜਾਵੇ, ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ, ਘਰ ਦੇ ਜੀਅ ਤੰਦਰੁਸਤ ਰਹਿਣ। ਇਸ ਕਰਕੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਕੁਝ ਨੁਕਤੇ ਸਾਂਝੇ ਕਰਨ ਜਾ ਰਹੇ ਹਾਂ ਜੀ। ਇਹ ਨੁਕਤੇ ਜਿਸ ਦਿਨ ਤੋਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹਾਂ, ਉਸੇ ਦਿਨ ਤੋਂ ਹੀ ਇਹਨਾਂ ਨੇ ਆਪਣਾ ਅਸਰ ਕਰਨਾ ਸ਼ੁਰੂ ਕਰ ਦੇਣਾ ਹੈ। ਅਤੇ ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਉੱਤੇ ਸਾਨੂੰ ਕੋਈ ਪੈਸਾ ਵੀ ਖਰਚ ਨਹੀਂ ਕਰਨਾ ਪਵੇਗਾ। ਇਹ ਕਿਹੜੇ ਨੁਕਤੇ ਹਨ, ਉਹਨਾਂ ਬਾਰੇ ਆਪਾਂ ਆਪ ਜੀ ਦੇ ਨਾਲ ਸਾਰੀ ਗੱਲਬਾਤ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਸਭ ਤੋਂ ਪਹਿਲੀ ਗੱਲ ਤਾਂ ਸੰਗਤ ਜੀ ਇਹ ਮੰਨਣਾ ਹੈ ਕਿ ਜੇਕਰ ਤੁਸੀਂ ਗੁਰਸਿੱਖ ਹੋ, ਗੁਰੂ ਘਰੇ ਜਾਂਦੇ ਹੋ, gurbani ਦਾ ਪਾਠ ਕਰਦੇ ਹੋ, ਤਾਂ ਫਿਰ ਤੁਹਾਨੂੰ ਕਿਤੇ ਵੀ ਹੋਰ ਜਾਣ ਦੀ ਲੋੜ ਨਹੀਂ, ਕਿਉਂਕਿ ਜਿੰਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਆਪਣਾ ਗੁਰੂ ਮੰਨ ਲਿਆ ਹੈ, ਉਹਨੂੰ ਜੋ ਮਿਲਣਾ ਹੈ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮਿਲਣਾ ਹੈ। ਜੇਕਰ ਆਪਾਂ ਆਪਣੇ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਜਾਂਦੇ ਹਾਂ ਤਾਂ ਫਿਰ ਧੱਕੇ ਤੋੜੇ ਹੀ ਖਾਂਦੇ ਹਾਂ। ਸੰਗਤ ਜੀ, ਸਿੱਖ ਨੂੰ ਹੁਕਮ ਹੈ ਕਿ ਇੱਕ ਸਭ ਧਰਮਾਂ ਦਾ ਸਤਿਕਾਰ ਕਰੇ, ਪਰ ਪਿਆਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੀ ਹੋਵੇ। ਜੋ ਵੀ ਅਰਦਾਸ, ਜੋ ਵੀ ਬੇਨਤੀ ਕਰਨੀ ਹੈ ਗੁਰੂ ਪਾਤਸ਼ਾਹ ਜੀ ਦੇ ਦਰ ਤੇ ਕਰੇ। ਬਸ ਸਿੱਖ ਦਾ ਆਪਣਾ ਗੁਰੂ ਤੇ ਭਰੋਸਾ ਪੱਕਾ ਹੋਣਾ ਚਾਹੀਦਾ ਹੈ, ਸ਼ਰਧਾ ਪੱਕੀ ਹੋਣੀ ਚਾਹੀਦੀ ਹੈ। ਸਾਡਾ ਭਰੋਸਾ ਪੱਕਾ ਹੋਵੇ, ਸ਼ਰਧਾ ਪੱਕੀ ਹੋਵੇ, ਨੇਮ ਪੱਕਾ ਹੋਵੇ ਤਾਂ ਸਾਡੀ ਅਰਦਾਸ ਪਰਮਾਤਮਾ ਜੀ ਜ਼ਰੂਰ ਸੁਣਦੇ ਹਨ। ਇਸ ਕਰਕੇ ਜੇਕਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹੋ, ਗੁਰੂ ਘਰੇ ਜਾਂਦੇ ਹੋ, gurbani ਦਾ ਪਾਠ ਕਰਦੇ ਹੋ, ਤਾਂ ਆਪਣੇ ਗੁਰੂ ਤੇ ਭਰੋਸਾ ਰੱਖੋ। ਜੋ ਵੀ ਮੰਗਣਾ ਹੈ ਆਪਣੇ ਗੁਰੂ ਤੋਂ ਮੰਗੋ। Gurbani ਦਾ ਪਾਠ ਕਰਕੇ gurbani ਦੀ ਭੇਟਾ ਰੱਖ ਕੇ ਮੰਗਣਾ ਹੈ।
ਜੇਕਰ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਦੀ ਘੜੀ ਆ ਜਾਂਦੀ ਹੈ, ਕੁਝ ਵੀ ਸਮਝ ਨਹੀਂ ਆਉਂਦਾ, ਤਾਂ gurbani ਦਾ ਪਾਠ ਕਰਨਾ ਹੈ, ਗੁਰੂ ਸਾਹਿਬ ਜੀ ਤੋਂ ਹੁਕਮਨਾਮਾ ਸਾਹਿਬ ਲੈਣਾ ਹੈ, ਫਿਰ ਆਪਣੇ ਕੰਮ ਨੂੰ ਕਰਨਾ ਹੈ। ਤਾਂ ਦੇਖਣਾ ਸੰਗਤ ਜੀ, ਜਦੋਂ ਵੀ ਆਪਾਂ ਇਹ ਨਿਯਮ ਆਪਣੀ ਜ਼ਿੰਦਗੀ ਦੇ ਵਿੱਚ ਪੱਕੇ ਕਰ ਲੈਂਦੇ ਹਾਂ ਤਾਂ ਸਾਡੀ ਜ਼ਿੰਦਗੀ ਦੀ ਸਾਰੀ ਹੀ ਨਿਰਾਸ਼ਾ, ਦੁੱਖ, ਦਲਿੱਦਰ ਦੂਰ ਹੋਣੇ ਸ਼ੁਰੂ ਹੋ ਜਾਂਦੇ ਨੇ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿਨ੍ਹਾਂ ਘਰਾਂ ਦੇ ਵਿੱਚ ਹਰ ਵੇਲੇ ਕਲੇਸ਼ ਰਹਿੰਦਾ ਹੈ, ਘਰ ਦੇ ਜੀ ਹਰ ਵੇਲੇ ਇੱਕ ਦੂਜੇ ਦੇ ਨਾਲ ਖਿਝੇ ਰਹਿੰਦੇ ਹਨ, ਜਾਂ ਫਿਰ ਘਰ ਦੇ ਵਿੱਚ ਬਿਮਾਰੀ, ਦਲਿੱਦਰ ਬਹੁਤ ਹੈ, ਮਹਾਂਪੁਰਖ ਜੀ ਕਹਿੰਦੇ ਹਨ ਕਿ ਆਪਣੇ ਘਰ ਦੇ ਵਿੱਚ ਸਵੇਰੇ ਸ਼ਾਮ gurbani ਦਾ ਪਾਠ ਕਰੋ। Gurbani ਦਾ ਪਾਠ ਕਰਨਾ ਤਾਂ ਹਰੇਕ ਸਿੱਖ ਦੇ ਲਈ ਜ਼ਰੂਰੀ ਹੈ। ਅੰਮ੍ਰਿਤ ਵੇਲੇ ਦਾ ਨਿਤਨੇਮ, ਸ਼ਾਮ ਨੂੰ rehraassahib ਦਾ ਪਾਠ ਅਤੇ ਸੌਣ ਤੋਂ ਤੁਰੰਤ ਪਹਿਲਾਂ kirtansohila Sahib ਜੀ ਦਾ ਪਾਠ ਕਰਨਾ ਹੈ। ਜੇਕਰ gurbani ਦਾ ਪਾਠ ਨਹੀਂ ਕਰ ਸਕਦੇ ਤਾਂ ਵਾਹਿਗੁਰੂ ਜੀ ਦਾ ਜਾਪ ਕਰ ਲਓ, moolmantar ਜੀ ਦਾ ਜਾਪ ਕਰ ਲਓ। ਜਿਸ ਵੀ ਤਰੀਕੇ ਦੇ ਨਾਲ ਤੁਸੀਂ ਆਪਣੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਸਕਦੇ ਹੋ, ਉਸੇ ਹੀ ਤਰੀਕੇ ਦੇ ਨਾਲ ਸਵੇਰੇ ਸ਼ਾਮ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਓ। ਅਤੇ ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਘਰ ਵਿੱਚ ਬਿਮਾਰੀ ਰਹਿੰਦੀ ਹੈ ਜਾਂ ਘਰ ਦੀ ਹੋਰ ਕੋਈ ਵੀ ਸਮੱਸਿਆ ਹੈ, ਉਹ ਜਿੰਨਾ ਹੋ ਸਕੇ ਆਪਣੇ ਘਰ ਦੇ ਵਿੱਚ gurbani ਦਾ ਪਾਠ ਲਗਾ ਕੇ ਰੱਖਣ, ਚਾਹੇ ਟੀਵੀ ਤੇ ਲਗਾ ਲੈਣ, ਚਾਹੇ ਮੋਬਾਈਲ ਤੇ ਲਗਾ ਲੈਣ। ਆਪਾਂ ਕੰਮਕਾਰ ਕਰਦੇ ਹੋਏ ਨਾਲ ਨਾਲ gurbani ਦਾ ਪਾਠ ਸੁਣ ਸਕਦੇ ਹਾਂ। ਸਾਡੇ ਕੰਨਾਂ ਦੇ ਵਿੱਚ gurbani ਦੀ ਆਵਾਜ਼ ਪੈਂਦੀ ਰਹਿੰਦੀ ਹੈ। ਮੇਰੀਆਂ ਭੈਣਾਂ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ, ਝਾੜੂ ਬੌਕਰ ਲਗਾਉਂਦਿਆਂ ਹੋਇਆਂ, ਸਾਰੇ ਕੰਮਕਾਰ ਕਰਦਿਆਂ ਹੋਇਆਂ gurbani ਦਾ ਪਾਠ ਕਰ ਸਕਦੀਆਂ ਹਨ। ਕੋਈ ਵੀ ਸ਼ਬਦ ਤੁਹਾਨੂੰ ਕੰਠ ਨਹੀਂ ਹੈ, ਤੁਸੀਂ ਵਾਹਿਗੁਰੂ ਜੀ ਦਾ ਜਾਪ ਹੀ ਕਰ ਸਕਦੇ ਹੋ। ਜੇ ਵਾਹਿਗੁਰੂ ਜੀ ਦਾ ਜਾਪ ਵੀ ਨਹੀਂ ਕਰਦੇ, ਜਿਹੜੇ ਜੀ ਹਰ ਵੇਲੇ ਖਿਝੇ ਖਿਝੇ ਰਹਿੰਦੇ ਹਨ, ਉਹਨਾਂ ਦੇ ਮਨ ਆਪਣੇ ਆਪ ਸ਼ਾਂਤ ਹੋਣੇ ਸ਼ੁਰੂ ਹੋ ਜਾਂਦੇ ਹਨ। ਸਾਡੇ ਅੰਦਰ ਦਾ ਕਲੇਸ਼ ਬਾਹਰ ਆਉਂਦਾ ਹੈ। ਆਪਾਂ ਜਿਹੜੀ ਰਸਨਾ ਦੇ ਨਾਲ ਦੂਜਿਆਂ ਦੇ ਨਾਲ ਲੜਾਈ ਕਰਦੇ ਹਾਂ, ਮਾੜਾ ਬੋਲਦੇ ਹਾਂ, ਇਹ ਸਭ ਕੁਝ ਸਾਡੇ ਅੰਦਰ ਹੁੰਦਾ ਹੈ ਤੇ ਉਹੀ ਬਾਹਰ ਆਉਂਦਾ ਹੈ। ਜੇ ਸਾਡੇ ਅੰਦਰ ਸੁੱਖ ਸ਼ਾਂਤੀ ਹੋਵੇਗੀ ਤਾਂ ਅਸੀਂ ਸ਼ਾਂਤ ਰਹਾਂਗੇ। ਈਰਖਾ ਹੈ, ਵੈਰ ਵਿਰੋਧ ਹੈ ਤਾਂ ਕਲੇਸ਼ ਆਪੇ ਹੀ ਹੋਵੇਗਾ ਤੇ ਉਹ ਬਾਹਰ ਲੜਾਈ ਝਗੜੇ ਆਪੇ ਹੀ ਹੋ ਜਾਣਗੇ। ਇਸ ਲਈ ਆਪਾਂ ਸਭ ਤੋਂ ਪਹਿਲਾਂ ਕੰਮ ਕਰਨਾ ਹੈ, ਕਿ ਆਪਣੇ ਮਨ ਨੂੰ ਸ਼ਾਂਤ ਕਰਨਾ ਹੈ, ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ, ਆਪਣੇ ਮਨ ਦੇ ਅੰਦਰ ਗੁਰੂ ਦਾ ਗਿਆਨ ਭਰਨਾ ਹੈ। ਜਿੰਨਾ ਹੀ ਗੁਰੂ ਦਾ ਗਿਆਨ ਸਾਡੇ ਮਨ ਦੇ ਅੰਦਰ ਜਾਵੇਗਾ, ਓਨਾ ਹੀ ਜ਼ਿਆਦਾ ਸਾਡੇ ਘਰ ਦੇ ਕਲੇਸ਼ ਮਿਟ ਜਾਣਗੇ, ਸਾਡਾ ਮਨ ਬਿਲਕੁਲ ਹੀ ਤੰਦਰੁਸਤ ਹੋ ਜਾਵੇਗਾ, ਨਰੋਇਆ ਹੋ ਜਾਵੇਗਾ। ਜਦੋਂ ਮਨ ਤੰਦਰੁਸਤ ਨਰੋਇਆ ਹੋ ਗਿਆ ਤਾਂ ਦੇਖਣਾ ਸੰਗਤ ਜੀ, ਤਨ ਵੀ ਤੰਦਰੁਸਤ ਹੋ ਜਾਵੇਗਾ। ਤਨ ਅਤੇ ਮਨ ਦੋਵੇਂ ਹੀ ਖਿੜੇ ਖਿੜੇ ਰਹਿਣਗੇ, ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਸੋ ਇਹ ਇੱਕ ਨੁਕਤਾ ਤਾਂ ਆਪਣੇ ਘਰ ਦੇ ਵਿੱਚ ਜ਼ਰੂਰ ਅਪਣਾਉਣਾ ਹੈ ਕਿ ਸਵੇਰੇ ਉੱਠਦਿਆਂ ਸਾਰ gurbani ਦਾ ਪਾਠ, ਸ਼ਾਮ ਨੂੰ rehraassahib ਜੀ ਦਾ ਪਾਠ, ਸੌਣ ਲੱਗਿਆਂ kirtansohila sahib ਜੀ ਦੀ ਬਾਣੀ, ਜਾਂ ਫਿਰ gurmantar ਜਾਂ ਫਿਰ moolmantar ਦਾ ਜਾਪ, ਜਾਂ ਫਿਰ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹਿਣਾ ਹੈ। ਫਿਰ ਦੇਖਣਾ ਤੁਸੀਂ ਗੁਰੂ ਸਾਹਿਬ ਜੀ ਦੀ ਐਸੀ ਬਰਕਤ ਘਰ ਦੇ ਵਿੱਚ ਆਵੇਗੀ ਕਿ ਸੰਭਾਲਿਆਂ ਵੀ ਨਹੀਂ ਸੰਭਾਲੀ ਜਾਣੀ। ਇੱਕ ਵਾਰ ਪੂਰੇ ਭਰੋਸੇ ਦੇ ਨਾਲ ਗੁਰੂ ਵਾਲੇ ਹੋ ਕੇ ਤਾਂ ਦੇਖੋ, ਗੁਰੂ ਸਾਹਿਬ ਜੀ ਤਾਂ ਦਾਤਾਂ ਦੇਣ ਦੇ ਲਈ ਸਾਨੂੰ ਤਿਆਰ ਹਨ। ਸਾਨੂੰ ਹੀ ਗੁਰੂ ਤੋਂ ਮੰਗਣਾ ਨਹੀਂ ਆਉਂਦਾ, ਅਸੀਂ ਇੱਧਰ ਉੱਧਰ ਭਟਕਦੇ ਰਹਿੰਦੇ ਹਾਂ। ਏਦਾਂ ਹੀ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਇੱਕ ਵਾਰ ਇੱਕ ਨਗਰ ਦੇ ਵਿੱਚ ਕੋਈ ਸੰਤ ਫਕੀਰ ਜੀ ਰਹਿੰਦੇ ਸਨ। ਕਹਿੰਦੇ ਉਹ ਸੰਤ ਫਕੀਰ ਜੀ ਦੇ ਕੋਲ ਬਹੁਤ ਸਾਰੇ ਲੋਕ ਆਪੋ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਲੈ ਕੇ ਆਉਂਦੇ। ਉਹ ਸੰਤ ਫਕੀਰ ਜੀ ਸਭ ਨੂੰ ਇੱਕ ਇੱਕ ਪੁੜੀ ਦਿੰਦੇ ਸੀ। ਕਹਿੰਦੇ ਸੀ ਕਿ ਇਹ ਪੁੜੀ ਲੈ ਜਾਓ ਤੇ ਘਰ ਦੇ ਵਿੱਚ ਰੱਖ ਲਓ, ਤੁਹਾਡੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਪਰ ਕਹਿੰਦੇ ਉਹ ਫਕੀਰ ਜੀ ਨੇ ਆਪਣੇ ਦਰਵਾਜ਼ੇ ਦੇ ਅੱਗੇ ਲਿਖ ਕੇ ਲਗਾਇਆ ਸੀ ਕਿ ਇੱਥੇ ਸਿੱਖਾਂ ਦਾ ਆਉਣਾ ਮਨ੍ਹਾ ਹੈ। ਕਹਿੰਦੇ ਇੱਕ ਗੁਰਸਿੱਖ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ। ਉਸ ਸਿੱਖ ਨੂੰ ਜਦੋਂ ਪਤਾ ਲੱਗਾ ਕਿ ਸਾਡੇ ਨਗਰ ਦੇ ਵਿੱਚ ਕੋਈ ਐਸੇ ਫਕੀਰ ਆਏ ਹਨ ਜਿਹੜੇ ਹਰ ਇੱਕ ਸਮੱਸਿਆ ਦਾ ਹੱਲ ਕਰ ਦਿੰਦੇ ਨੇ, ਉਹ ਸਿੱਖ ਵੀ ਇਸ ਫਕੀਰ ਦੇ ਕੋਲ ਆਇਆ ਤੇ ਆਪਣੀ ਸਮੱਸਿਆ ਨੂੰ ਦੱਸਣਾ ਉਸਨੇ ਚਾਹਿਆ, ਪਰ ਦਰਵਾਜ਼ੇ ਤੇ ਖੜੇ ਸੇਵਾਦਾਰਾਂ ਨੇ ਉਹਨੂੰ ਅੰਦਰ ਨਾ ਜਾਣ ਦਿੱਤਾ। ਉਹਨਾਂ ਨੇ ਕਿਹਾ ਕਿ ਤੁਹਾਨੂੰ ਅੰਦਰ ਜਾਣ ਦੀ ਮਨਾਹੀ ਹੈ। ਆਹ ਦੇਖੋ, ਮੋਟੇ-ਮੋਟੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਸਿੱਖਾਂ ਦਾ ਆਉਣਾ ਮਨ੍ਹਾ ਹੈ। ਉਹ ਮਨ ਦੇ ਵਿੱਚ ਹੀ ਸੋਚਦਾ ਹੈ ਕਿ ਹੁਣ ਤਾਂ ਅੰਦਰ ਜਾ ਕੇ ਹੀ ਪਤਾ ਲੱਗੇਗਾ ਕਿ ਸਿੱਖ ਦਾ ਆਉਣਾ ਕਿਉਂ ਮਨ੍ਹਾ ਹੈ। ਜੇਕਰ ਤੁਸੀਂ ਸਾਰੇ ਲੋਕਾਂ ਨੂੰ ਉਹਨਾਂ ਦੀਆਂ ਮੁਸ਼ਕਲਾਂ ਦੇ ਹੱਲ ਦੱਸਦੇ ਹੋ ਤਾਂ ਫਿਰ ਸਿੱਖਾਂ ਦੇ ਨਾਲ ਇੱਕ ਸਮੱਸਿਆ ਕਿਉਂ? ਉਹ ਧੱਕਾ ਮਾਰ ਕੇ ਤੇ ਅੰਦਰ ਲੰਘ ਗਿਆ, ਫਕੀਰ ਜੀ ਦੇ ਕੋਲ ਚਲਾ ਜਾਂਦਾ ਹੈ। ਕਹਿੰਦੇ ਫਕੀਰ ਜੀ ਨੇ ਉਹਨੂੰ ਪੁੱਛਿਆ ਕਿ ਤੁਸੀਂ ਅੰਦਰ ਕਿਸ ਤਰ੍ਹਾਂ ਆ ਗਏ? ਅਸੀਂ ਤਾਂ ਬਾਹਰ ਲਿਖ ਕੇ ਲਗਾਇਆ ਹੈ ਕਿ ਤੁਸੀਂ ਅੰਦਰ ਨਹੀਂ ਆ ਸਕਦੇ।
ਸਿੱਖ ਨੇ ਕਿਹਾ, ਇਹ ਤਾਂ ਮੈਨੂੰ ਪਤਾ ਹੈ ਕਿ ਤੁਸੀਂ ਲਿਖ ਕੇ ਲਗਾਇਆ ਹੈ, ਪਰ ਮੈਨੂੰ ਇਹ ਦੱਸੋ ਕਿ ਸਾਨੂੰ ਅੰਦਰ ਆਉਣ ਤੋਂ ਮਨਾਹੀ ਕਿਉਂ ਹੈ? ਅਸੀਂ ਕਿਉਂ ਨਹੀਂ ਆ ਸਕਦੇ? ਤੁਸੀਂ ਸਾਡੇ ਸਮੱਸਿਆ ਦਾ ਹੱਲ ਕਿਉਂ ਨਹੀਂ ਕਰ ਸਕਦੇ? ਤਾਂ ਕਹਿੰਦੇ ਉਹ ਫਕੀਰ ਜੀ ਨੇ ਸਤਿਕਾਰ ਸਹਿਤ ਹੱਥ ਜੋੜ ਕੇ ਕਿਹਾ, ਭਾਈ ਜੀ, ਮੈਂ ਤਾਂ ਆਪ ਤੁਹਾਡੇ ਬਾਪੂ ਦਾ ਦਿੱਤਾ ਵਰਤਦਾ ਹਾਂ, ਤੁਹਾਡੇ ਪਿਤਾ ਦਾ ਦਿੱਤਾ ਵਰਤਦਾ ਹਾਂ। ਕਹਿੰਦੇ ਉਹ ਸੰਤ ਫਕੀਰ ਜੀ ਨੇ ਸਾਰੀ ਗੱਲਬਾਤ ਦੱਸੀ ਕਿ ਭਾਈ ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਉੱਠ ਕੇ ਗੁਰੂ ਘਰੇ ਜਾਂਦਾ ਹਾਂ। ਜੋ ਵੀ ਗੁਰੂ ਘਰ ਦੇ ਵਿੱਚ ਸੰਗਤ ਆਉਂਦੀ ਹੈ, ਉਹਨਾਂ ਦੀ ਚਰਨ ਧੂੜ ਇਕੱਠੀ ਕਰਕੇ ਮੈਂ ਲੈ ਆਉਂਦਾ ਹਾਂ। ਫਿਰ ਜਦੋਂ ਮੇਰੇ ਕੋਲ ਕੋਈ ਵੀ ਮਨੁੱਖ ਆਪਣੀ ਸਮੱਸਿਆ ਲੈ ਕੇ ਆਉਂਦਾ ਹੈ ਤਾਂ ਮੈਂ ਉਹ ਨਾਮ ਜਪਣ ਵਾਲੀ ਸੰਗਤ ਦੀ ਚਰਨ ਧੂੜ ਉਹਨਾਂ ਨੂੰ ਪੁੜੀਆਂ ਦੇ ਵਿੱਚ ਪਾ ਕੇ ਦਿੰਦਾ ਹਾਂ, ਜਿਹਦੇ ਨਾਲ ਉਹਨਾਂ ਦੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਨੇ। ਇਹ ਵਾਰਤਾ ਸੁਣਾ ਕੇ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਭਾਈ, ਜਿਹੜੇ ਸੁੱਖ ਪਦਾਰਥਾਂ ਦੇ ਲਈ ਅਸੀਂ ਆਪਣੇ ਗੁਰੂ ਨੂੰ ਛੱਡ ਕੇ ਹੋਰ ਪਾਸੇ ਤੁਰੇ ਫਿਰਦੇ ਆਂ, ਟੂਣੇ ਟੋਟਕੇ ਕਰਦੇ ਫਿਰਦੇ ਆਂ, ਇਹ ਸੁੱਖ ਪਦਾਰਥ ਨਾਮ ਜਪਣ ਵਾਲੀ ਸੰਗਤ ਦੇ ਚਰਨ ਧੂੜ ਤੋਂ ਵੀ ਮਿਲ ਜਾਂਦੀ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਵੀ ਘਾਟ ਰੜਕ ਰਹੀ ਹੈ, ਕੋਈ ਵੀ ਇੱਛਾ ਪੂਰੀ ਨਹੀਂ ਹੋ ਰਹੀ, ਕਿਸੇ ਵੀ ਗੱਲੋਂ ਦੁਖੀ ਹੋ, ਪਰੇਸ਼ਾਨ ਹੋ, ਤਾਂ ਗੁਰੂ ਘਰੇ ਜਾਓ ਤੇ ਸੰਗਤ ਦੀ ਸੇਵਾ ਕਰੋ, ਸੰਗਤ ਦੇ ਜੂਠੇ ਬਰਤਨ ਮਾਂਜੋ, ਸੰਗਤ ਦੇ ਜੋੜਿਆਂ ਦੀ ਸੇਵਾ ਕਰੋ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪੋ। ਇੱਥੇ ਮਹਾਂਪੁਰਖ ਜੀ ਇੱਕ ਬੜੀ ਪਿਆਰੀ ਗੱਲ ਦੱਸਦੇ ਹਨ ਕਿ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਨਾਮ ਜਪਣ ਵਾਲੀਆਂ ਰੂਹਾਂ ਦੇ ਨਾਲ ਪਾਪੀ ਵੀ ਤਰ ਜਾਂਦੇ ਹਨ। ਭਾਵੇਂ ਅਸੀਂ ਗਲਤੀਆਂ ਕੀਤੀਆਂ ਨੇ, ਗੁਨਾਹ ਕੀਤੇ ਨੇ, ਪਰ ਜੇ ਸੰਗਤ ਵਿੱਚ ਜਾਣਾ ਸ਼ੁਰੂ ਕਰ ਦਿੱਤਾ, ਸੰਗਤ ਵਿੱਚ ਬੈਠ ਕੇ ਸੰਗਤ ਦੇ ਨਾਲ ਨਾਮ ਜਪਣਾ ਸ਼ੁਰੂ ਕਰ ਦਿੱਤਾ, ਤਾਂ ਕਹਿੰਦੇ ਗੁਰੂ ਸਾਹਿਬ ਜੀ ਜਦੋਂ ਖੁਸ਼ ਹੁੰਦੇ ਨੇ ਤਾਂ ਸੰਗਤ ਦਾ ਭਲਾ ਕਰਦੇ ਨੇ ਅਤੇ ਸੰਗਤ ਦਾ ਭਲਾ ਕਰਦਿਆਂ ਹੋਇਆਂ ਚੁਣ ਚੁਣ ਕੇ ਭਲਾ ਨਹੀਂ ਕਰਦੇ, ਉਹ ਫਿਰ ਸਾਰਿਆਂ ਦਾ ਹੀ ਭਲਾ ਕਰ ਦਿੰਦੇ ਨੇ। ਸਾਰੀ ਹੀ ਸੰਗਤ ਤੇ ਉਹਨਾਂ ਦਾ ਮਿਹਰ ਭਰਿਆ ਹੱਥ ਹੋ ਜਾਂਦਾ ਹੈ। ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਘਰ ਦੀ ਬਰਕਤ ਵਧਾਉਣ ਦੇ ਲਈ, ਘਰ ਦੀ ਸੁੱਖ ਸ਼ਾਂਤੀ ਵਧਾਉਣ ਦੇ ਲਈ ਸਾਨੂੰ ਘਰ ਦੇ ਵਿੱਚ ਕੋਈ ਟੂਣੇ ਟੋਟਕੇ ਉਪਾਅ ਕਰਨ ਦੀ ਲੋੜ ਨਹੀਂ। ਤਾਂ ਕੁਝ ਲੋਕ ਆਪਣੇ ਘਰ ਦੇ ਬੂਹੇ ਅੱਗੇ ਬੜੀਆਂ ਵੰਨ ਸੁਵੰਨੀਆਂ ਚੀਜ਼ਾਂ ਲਿਆ ਕੇ ਰੱਖਦੇ ਹਨ। ਜੇਕਰ ਉਹਨਾਂ ਨੂੰ ਪੁੱਛਿਆ ਜਾਵੇ ਤਾਂ ਉਹ ਸਭ ਚੀਜ਼ਾਂ ਦੇ ਲਈ ਵੱਖ-ਵੱਖ ਗੱਲਾਂ ਦੱਸਦੇ ਹਨ ਕਿ ਆਹ ਚੀਜ਼ ਘਰ ਵਿੱਚ ਪੈਸਾ ਲੈ ਕੇ ਆਉਂਦੀ ਹੈ, ਆਹ ਚੀਜ਼ ਦੇ ਨਾਲ ਮਾੜੀਆਂ ਸ਼ਕਤੀਆਂ ਘਰ ਤੋਂ ਬਾਹਰ ਜਾਂਦੀਆਂ ਹਨ। ਭਾਵ ਕਿ ਵੱਖ-ਵੱਖ ਚੀਜ਼ਾਂ ਦੇ ਨਾਲ ਵੱਖ-ਵੱਖ ਉਹਨਾਂ ਦੇ ਵਿਚਾਰ ਜੁੜੇ ਹੋਏ ਨੇ, ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਮਹਾਂਪੁਰਖ ਜੀ ਕਹਿੰਦੇ ਹਨ ਕਿ ਤੁਹਾਨੂੰ ਇੱਦਾਂ ਦਾ ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਜੇਕਰ ਤੁਹਾਡੇ ਘਰ ਦੇ ਅੰਦਰ gurbani ਦਾ ਪਾਠ ਹੋ ਰਿਹਾ ਹੈ ਤਾਂ ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਤੁਹਾਡਾ ਵਾਲ ਵਿੰਗਾ ਵੀ ਨਹੀਂ ਕਰ ਸਕਦਾ। ਦੂਸਰੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਬਰਕਤ ਵਧਾਉਣੀ ਹੈ ਤਾਂ ਫਿਰ ਘਰ ਆਏ ਜੀ ਦਾ ਸਤਿਕਾਰ ਕਰੋ। ਆਪਣੇ ਘਰ ਦੇ ਬੂਹੇ ਅੱਗੇ ਚੀਜ਼ਾਂ ਰੱਖਣ ਦੇ ਨਾਲੋਂ ਆਪਣੇ ਹਿਰਦੇ ਘਰ ਦੇ ਬੂਹੇ ਦੇ ਅੱਗੇ ਸਤਿਕਾਰ ਰੱਖੋ ਤੇ ਜੋ ਵੀ ਘਰ ਦੇ ਅੰਦਰ ਆਇਆ ਉਹਨੂੰ ਸਤਿਕਾਰ ਸਹਿਤ ਮਿਲੋ, ਸਤਿਕਾਰ ਸਹਿਤ ਉਹਦੀ ਸੇਵਾ ਕਰੋ। ਸੇਵਾ ਕਰਨ ਤੋਂ ਭਾਵ ਇਹ ਨਹੀਂ ਹੁੰਦਾ ਕਿ ਆਪਾਂ ਉਸ ਨੂੰ ਬਹੁਤ ਜ਼ਿਆਦਾ ਪਕਵਾਨ ਬਣਾ ਕੇ ਖਵਾਉਣੇ ਹਨ ਤਾਂ ਹੀ ਸੇਵਾ ਮੰਨੀ ਜਾਵੇਗੀ। ਖੁਸ਼ ਹੋ ਕੇ ਸੱਚੀ ਸੁੱਚੀ ਭਾਵਨਾ ਦੇ ਨਾਲ ਜੇਕਰ ਆਪਾਂ ਕਿਸੇ ਨੂੰ ਰੁੱਖਾ ਪ੍ਰਸ਼ਾਦਾ ਵੀ ਛਕਾ ਦੇਵਾਂਗੇ, ਉਹ ਇਨਸਾਨ ਖੁਸ਼ ਹੋ ਜਾਵੇਗਾ ਤੇ ਉਸ ਦੇ ਨਾਲ ਸਾਡੇ ਪਰਮ ਪਿਤਾ ਵੀ ਖੁਸ਼ ਹੋ ਜਾਣਗੇ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਦੇ ਘਰ ਤੋਂ ਕਦੇ ਵੀ ਕੋਈ ਵੀ ਰੋਟੀ ਤੋਂ ਭੁੱਖਾ ਨਹੀਂ ਜਾਣਾ ਚਾਹੀਦਾ, ਪਾਣੀ ਤੋਂ ਪਿਆਸਾ ਨਹੀਂ ਜਾਣਾ ਚਾਹੀਦਾ। ਗੁਰਸਿੱਖ ਦੇ ਘਰ ਲੋਹ ਲੰਗਰ ਹਮੇਸ਼ਾ ਚੱਲਦੇ ਰਹਿਣੇ ਚਾਹੀਦੇ ਹਨ। ਉਸ ਘਰ ਦੀ ਬਰਕਤ ਦਿਨੋਂ ਦਿਨ ਵੱਧਦੀ ਜਾਂਦੀ ਹੈ। ਜੋ ਵੀ ਸਾਡੇ ਘਰ ਦੇ ਵਿੱਚ ਆਉਂਦਾ ਹੈ, ਕੋਸ਼ਿਸ਼ ਕਰੋ ਕਿ ਉਹ ਭੋਜਨ ਪ੍ਰਸ਼ਾਦਾ ਛਕ ਕੇ ਜਾਵੇ, ਕਿਉਂਕਿ ਕੋਈ ਪਤਾ ਨਹੀਂ ਉਹ ਕਿੰਨੇ ਕਰਮਾਂ ਵਾਲੀ ਰੂਹ ਹੋਵੇ, ਕੋਈ ਪਤਾ ਨਹੀਂ ਉਹ ਭੋਜਨ ਪ੍ਰਸ਼ਾਦਾ ਖਾ ਕੇ ਸਾਨੂੰ ਕਿਹੜੀ ਚੰਗੀ ਅਸੀਸ ਦੇ ਜਾਵੇ, ਜਿਹਦੇ ਨਾਲ ਸਾਡੇ ਕਈ ਕੰਮ ਸਵਾਰੇ ਜਾਣ। ਤੇ ਘਰ ਆਏ ਜੀ ਦਾ ਸਤਿਕਾਰ ਕਰਨਾ ਹੈ। ਜਿੰਨੇ ਜੋਗੇ ਹੋ ਖੁਸ਼ ਹੋ ਕੇ ਸੇਵਾ ਕਰੋ ਤਾਂ ਦੇਖਣਾ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਟੋਟ ਨਹੀਂ ਆਵੇਗੀ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿੰਨੇ ਹੀ ਸਾਡੇ ਮਨ ਦੇ ਵਿੱਚ ਭਰਮ ਭੁਲੇਖੇ ਹਨ, ਪਰਮਾਤਮਾ ਦੇ ਪਰਮਾਤਮਾ ਦੇ ਜੀਆਂ ਦੇ ਪ੍ਰਤੀ ਤਰਸ ਦੀ ਭਾਵਨਾ ਹਮੇਸ਼ਾ ਰੱਖੋ। ਵਾਹਿਗੁਰੂ ਜੀ ਸਾਡੇ ਤੇ ਤਰਸ ਕਰਦੇ ਹਨ। ਬਸ ਸਿੱਖ ਕਿਸੇ ਵੀ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਸਿੱਖ ਆਪਣੇ ਮਨ ਦੇ ਵਿੱਚ ਹਰ ਜੀਵ ਦੇ ਪ੍ਰਤੀ ਪ੍ਰੇਮ ਦੀ, ਦਇਆ ਦੀ ਭਾਵਨਾ ਰੱਖੇ। ਜਿੱਥੇ ਵੀ ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲੇ, ਭਾਵੇਂ ਕੋਈ ਜੀਵ ਹੈ, ਜੰਤੂ ਹੈ, ਜਾਨਵਰ ਹੈ, ਭਾਵੇਂ ਕੋਈ ਲੋੜਵੰਦ ਮਨੁੱਖ ਹੈ, ਜੇ ਤੁਸੀਂ ਉਸ ਦੀ ਮਦਦ ਕਰਦੇ ਹੋ ਤਾਂ ਵਾਹਿਗੁਰੂ ਜੀ ਅੱਗੇ ਹੋ ਕੇ ਤੁਹਾਡੀ ਮਦਦ ਕਰਦੇ ਹਨ, ਤੁਹਾਨੂੰ ਦੇਖਦੇ ਹਨ। ਉਸ ਤੋਂ ਬਾਅਦ ਗੁਰਸਿੱਖ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ gurbani ਦਾ ਪਾਠ ਕਰੇ, ਵਾਹਿਗੁਰੂ ਜੀ ਦਾ ਨਾਮ ਜਪੇ, ਨੇਮ ਦੇ ਅਨੁਸਾਰ rehraassahib ਦਾ ਪਾਠ। ਜਿਸ ਦਿਨ ਸਾਡਾ amritvela ਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੋ ਗਿਆ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਾਡੇ ਘਰ ਦੇ ਵਿੱਚ ਵਾਸ ਹੋ ਗਿਆ।
ਫਿਰ ਸਾਨੂੰ ਕਿਸੇ ਚੀਜ਼ ਤੋਂ ਡਰਨ ਦੀ ਲੋੜ ਨਹੀਂ, ਕਿਸੇ ਚੀਜ਼ ਨੂੰ ਤਰਸਣ ਦੀ ਲੋੜ ਨਹੀਂ, ਸਭ ਸੁੱਖ ਪਦਾਰਥ ਸਾਡੇ ਘਰ ਵਿੱਚ ਆ ਜਾਣਗੇ। ਮੁੱਕਦੀ ਗੱਲ ਇਹ ਹੈ ਕਿ ਸਿੱਖ ਨੂੰ ਜੋ ਮਿਲਣਾ ਹੈ ਗੁਰੂ ਦੇ ਦਰ ਤੋਂ ਹੀ ਮਿਲਣਾ ਹੈ, ਪਰ ਮਿਲੇਗਾ ਤਾਂ ਹੀ ਜੇ ਉਹ ਭਰੋਸਾ ਪੱਕਾ ਰੱਖੇਗਾ, ਸ਼ਰਧਾ ਪੂਰੀ ਰੱਖੇਗਾ, ਜੇ ਗੁਰੂ ਦੀ ਗੱਲ ਨੂੰ ਮੰਨੇਗਾ, ਕਦੇ ਵੀ ਵਹਿਮਾਂ ਭਰਮਾਂ ਦੇ ਵਿੱਚ, ਵਿਚਾਰਾਂ ਦੇ ਵਿੱਚ ਨਹੀਂ ਪਵੇਗਾ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।